से ट्रेन दोबारा दस बजे कटरा पहुंचेगी। सबके लिए बहुत
ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ, ਰੇਲਵੇ ਮਿਨਿਸਟਰ ਅਸ਼ਵਨੀ ਵੈਸ਼ਨਵ ਜੀ ਦਾ, ਰੇਲਵੇ ਦੇ ਰਾਜ ਮੰਤਰੀ ਰਵਨੀਤ ਬਿੱਟੂ ਜੀ ਦਾ ਔਰ ਰੇਲਵੇ ਦੇ ਸਭ ਅਧਿਕਾਰੀਆਂ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਅੱਜ ਇਸ ਕਾਰਜਕ੍ਰਮ 'ਚ ਸਾਨੂੰ ਸਾਰਿਆਂ ਨੂੰ ਨਿਮੰਤਰਿਤ ਦਿੱਤਾ। ਕਟਰਾ ਔਰ ਅੰਮ੍ਰਿਤਸਰ ਵੰਦੇ ਭਾਰਤ ਨਾਲ ਜੁੜਨ ਦਾ ਮਤਲਬ ਹੈ ਅਧਿਆਤਮਿਕ ਔਰ ਦੇਸ਼ ਭਗਤੀ ਦਾ ਮਿਲਨ। ਜਦੋਂ ਅੰਮ੍ਰਿਤਸਰ ਦਾ ਜ਼ਿਕਰ ਆਂਦਾ ਹੈ, ਗੋਲਡਨ ਟੈਂਪਲ, ਜਲਿਆਂਵਾਲਾ ਬਾਗ, ਵਾਲਮੀਕੀ ਤੀਰਥ, ਅਟਾਰੀ ਵਾਲਾ ਬਾ- ਬਾਗਾ ਬਾਰਡਰ, ਇਹ ਨਾਂ ਉੱਭਰ ਕੇ ਆਉਂਦੇ ਨੇ। ਇਹ ਹਿੰਦੂ ਪੰਜਾਬ ਦੀ ਅੰਮ੍ਰਿਤਸਰ ਸੰਸਕ੍ਰਿਤਿਕ ਔਰ ਧਾਰਮਿਕ ਰਾਜਧਾਨੀ ਹੈ। ਔਰ ਜਦੋਂ ਕਟਰੇ ਦਾ ਜ਼ਿਕਰ ਆਂਦਾ ਤੇ ਮਾਂ ਵੈਸ਼ਨੋ ਦੇਵੀ ਦਾ ਜ਼ਿਕਰ ਆਂਦਾ। ਮਾਂ ਵੈਸ਼ਨੋ ਦੇਵੀ ਦੀ ਯਾਤਰਾ ਤੇ ਜਿਹੜੇ ਜਾਣਗੇ, ਉਹਨਾਂ ਲਈ ਇੱਕ ਸੁਵਿਧਾਜਨਕ ਯਾਤਰਾ ਮਿਲੀ ਹੈ ਕਿ ਉਹ ਅੰਮ੍ਰਿਤਸਰ ਗੋਲਡਨ ਟੈਂਪਲ, ਜਲਿਆਂਵਾਲਾ ਬਾਗ, ਰਾਮ ਤੀਰਥ, ਵਾਲਮੀਕੀ ਰਾਮ ਤੀਰਥ, ਜ- ਦੁਰਗਿਆਣਾ ਮੰਦਿਰ, ਇਹਦੀ ਯਾਤਰਾ ਸੁਗਮ ਹੋਈ ਹੈ। ਔਰ ਮੈਨੂੰ ਲੱਗਦਾ ਕਿ ਪਠਾਨਕੋਟ ਨੂੰ ਇਹਦਾ ਲਾਭ ਬਹੁਤ ਮਿਲੇਗਾ ਔਰ ਵਪਾਰ ਵੀ ਵੱਧਦਾ। ਜਿੱਥੇ ਜਿੱਥੇ ਕਨੈਕਟੀਵਿਟੀ ਵੱਧਦੀ, ਉੱਥੇ ਵਪਾਰ ਵੀ ਵੱਧਦਾ। ਔਰ ਮੈਂ ਪ੍ਰਧਾਨ ਮੰਤਰੀ ਜੀ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਅੰਮ੍ਰਿਤਸਰ ਔਰ ਕਟਰਾ ਨੂੰ ਜੋ ਜੋੜਿਆ ਹੈ। ਅੰਮ੍ਰਿਤਸਰ ਆਉਣ ਵਾਲੇ ਪਰਯਟਕ ਲਈ ਵੈਸ਼ਨੋ ਦੇਵੀ ਜਾਣਾ ਔਰ ਵੈਸ਼ਨੋ ਦੇਵੀ ਤੋਂ ਗੋਲਡਨ ਟੈਂਪਲ ਤੱਕ ਆਉਣ ਦਾ ਰਸਤਾ ਜਿਹੜਾ ਸੁਗਮ ਤੇ ਆਸਾਨ ਹੋਇਆ, ਇਹਦੇ ਲਈ ਮੈਂ ਕੋਟੀ ਕੋਟੀ ਧੰਨਵਾਦੀ ਹਾਂ ਇਸ ਦੇਸ਼ ਦੇ ਪ੍ਰਧਾਨ ਮੰਤਰੀ ਦਾ।